ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਬੜੀ ਧਿਆਨ ਦੇ ਨਾਲ ਸੁਣਨਾ, 5-7 ਮਿੰਟ ਜ਼ਰੂਰ ਕੱਢਣੇ ਵੀਡੀਓ ਲਈ ਤੇ ਵੀਡੀਓ ਨੂੰ ਸਾਰੀ ਸੁਣਨਾ, ਸਕਿੱਪ ਨਹੀਂ ਕਰਨਾ, ਤੇ ਤਾਂ ਕਿ ਤੁਹਾਨੂੰ ਜਿਹੜੀ ਅੱਜ ਮੈਂ ਗੱਲ ਰੱਖ ਰਿਹਾ ਗਾ, ਸ਼੍ਰੋਮਣੀ ਅਕਾਲੀ ਦਲ ਬਾਦਲ, ਬਾਦਲ ਉਹ ਪਰਿਵਾਰ ਆ ਜਿਹੜਾ ਕਿਤੇ ਖੂਹਾਂ ਦੇ ਵਿੱਚ ਜ਼ਹਿਰ ਮਿਲਾ ਦਿੰਦਾ ਸੀ। ਬਾਦਲ ਉਹ ਪਰਿਵਾਰ ਆ ਜਿਹੜਾ ਕਿ ਕਾਂਗਰਸੀਆਂ ਦੇ ਘਰੇ ਆਪਣੀ ਕੁੜੀ ਨੂੰ ਵਿਆਹ ਕੇ ਤੇ ਜਿਹੜਾ ਉਹਦਾ ਕੁੜਮ ਸੀ ਬਾਦਲ ਦਾ, ਉਹਨੇ ਕਾਕਾ ਇੰਦਰਜੀਤ ਸਿੰਘ ਵਰਗਿਆਂ ਨੂੰ ਵੱਢ ਕੇ ਖੂਹ ਦੇ ਵਿੱਚ ਸੁੱਟਿਆ ਹੋਵੇ ਬਠਿੰਡੇ ਦੇ ਵਿੱਚ, ਤੇ ਬਰਫ਼ ਤੇ ਮਨਮੋਹਨ ਸਿੰਘ ਤੁੜ ਵਰਗਿਆਂ ਨੂੰ ਬਰਫ਼ ਤੇ ਜਿਹੜਾ ਹੈਗਾ ਗਾ ਨੰਗੇ ਕਰਕੇ ਪਾਇਆ ਹੋਵੇ, ਤਾਂ ਉਹਨਾਂ ਦੇ ਉੱਤੇ ਸ਼ਹਾਦਤ ਹੋਈ ਹੋਵੇ। ਬੜੇ ਵੱਡੇ ਕਾਰਨਾਮੇ ਨੇ ਇਹਨਾਂ ਦੇ, ਬੜੇ ਵੱਡਾ ਇਹਨਾਂ ਨੇ ਜਲਾਲਤ ਜਿਹੜੀ ਸਿੱਖ ਕੌਮ ਨੂੰ ਜਿਹੜੀ ਦਿੱਤੀ ਆ। ਉਹਨਾਂ ਕਾਰਨਾਮੇ ਦੀ ਗੱਲ ਤਾਂ ਆਪਾਂ ਬਾਅਦ ਚ ਕਰਦੇ ਆਂ, ਪਹਿਲਾਂ ਆਪਾਂ ਗੱਲ ਇੱਕ ਹੋਰ ਕਰਦੇ ਆਂ ਉਸ ਤੋਂ ਪਹਿਲਾਂ। ਉਹ ਗੱਲ ਕੀ ਆ? ਚਰਨਜੀਤ ਬਰਾੜ, ਇਸ ਵੇਲੇ ਸਭ ਤੋਂ ਜ਼ਿਆਦਾ ਮੁੱਦਾ ਜਿਹੜਾ ਅਕਾਲੀ ਦਲ ਦੇ ਵਿੱਚ ਖਿਲਾਰਾ ਪੈ ਗਿਆ, ਉਹ ਚਰਨਜੀਤ ਬਰਾੜ ਦੀਆਂ ਕਈਆਂ ਗੱਲਾਂ ਮੈਂ ਤੁਹਾਨੂੰ ਸੁਣਾ ਰਿਹਾ, ਕੱਲੀ ਕੱਲੀ ਗੱਲ। ਚਰਨਜੀਤ ਬਰਾੜ ਨੇ ਇਹਨਾਂ ਦੇ ਉਹ ਪੋਤੜੇ ਫਰੋਲ ਤੇ ਕਿ ਸਦੀਆਂ ਤੱਕ ਸ਼ਾਇਦ ਇਹ ਯਾਦ ਰੱਖਣਗੇ। ਕਹਿੰਦੇ ਹੁੰਦੇ ਆ ਨਾ, ਪਾਪਾਂ ਦਾ ਘੜਾ ਜਦੋਂ ਭਰ ਜਾਂਦਾ ਤੇ ਉਦੋਂ ਉਛਲਦਾ ਜ਼ਰੂਰ ਆ ਤੇ ਉਹ ਡੁੱਲਦਾ ਜ਼ਰੂਰ ਆ ਪਾਪਾਂ ਦਾ ਘੜਾ। ਹੁਣ ਇਹਨਾਂ ਦੇ ਪਾਪਾਂ ਦਾ ਘੜਾ, ਅਕਾਲੀ ਦਲ ਬਾਦਲ ਕਿਆਂ ਦਾ ਪਾਪਾਂ ਦਾ ਘੜਾ ਜਿਹੜਾ ਉਹ ਨੱਕੋ ਨੱਕ ਭਰ ਚੁੱਕਿਆ ਗਾ। ਹਜੇ ਮੇਰੇ ਹਿਸਾਬ ਵਿੱਚ ਥੋੜ੍ਹਾ ਘਣਾ ਆ, ਮਾਮੂਲੀ ਜਿਹਾ ਹੋਣਾ ਰਹਿ ਗਿਆ ਤੇ ਉਹ ਵੀ ਲੱਗਦਾ ਗਾਹਾਂ ਨੂੰ ਜਿਹੜਾ ਹੈਗਾ ਉਹ ਘੜਾ ਫੁੱਟ ਹੀ ਜਾਣਾ ਗਾ। ਆਪਾਂ ਅੱਜ ਗੱਲ ਕਰਦੇ ਹਾਂ ਚਰਨਜੀਤ ਬਰਾੜ ਦੀ। ਚਰਨਜੀਤ ਬਰਾੜ ਨੇ ਕੋਰ ਕਮੇਟੀ ਨੂੰ ਖੱਤ ਲਿਖ ਕੇ ਪਾਇਆ, ਉਹਦੇ ਵਿੱਚ ਉਹਨੇ ਆਪਦੀਆਂ ਨਾਰਾਜ਼ਗੀਆਂ ਦੱਸੀਆਂ, ਕੋਰ ਕਮੇਟੀ ਦੇ ਕੌਣ ਕੌਣ ਅਹੁਦੇਦਾਰ ਕੌਣ ਹੋਣੇ ਚਾਹੀਦੇ ਨੇ, ਮੰਨ ਲਓ ਸਾਰਾ ਕੁਛ ਉਹਨੇ ਜੋ ਵੀ ਹੈਗਾ ਆਪਦੀ ਸੁਝਾਅ ਮੁਤਾਬਕ ਦੱਸਿਆ। ਉਹ ਕਹਿੰਦਾ ਮੇਰਾ ਤਾਂ ਕਹਿੰਦਾ ਕਿਸੇ ਨੇ ਖੱਤ ਹੀ ਨਹੀਂ ਪੜ੍ਹਿਆ। ਕਹਿੰਦਾ ਚਰਨਜੀਤ ਬਰਾੜ ਕਹਿੰਦਾ ਪਹਿਲੀ ਗੱਲ ਤਾਂ ਪ੍ਰਧਾਨ ਸਾਹਿਬ ਨੂੰ ਕਹਿੰਦਾ ਸੁਖਬੀਰ ਬਾਦਲ ਨੂੰ ਪੰਜਾਬੀ ਆਉਂਦੀ ਨਹੀਂ, ਤੇ ਕਹਿੰਦਾ ਜੇ ਉਹਨੂੰ ਪੰਜਾਬੀ ਨਹੀਂ ਆਉਂਦੀ ਤਾਂ ਹੋਰ ਤੋਂ ਪੜ੍ਹਾ ਲੈਂਦੇ, ਪਰ ਹੋਰ ਨੇ ਕਿਹਨੇ ਪੜ੍ਹਨਾ ਸੀ? ਕਹਿੰਦਾ ਉਹ ਰੱਦੀ ਦੀ ਟੋਕਰੀ ਦੇ ਵਿੱਚ ਸੁੱਟ ਦਿੱਤਾ। ਕਹਿੰਦਾ ਮੈਂ ਖੱਤ ਪਾ ਦਿੱਤਾ। ਕਹਿੰਦਾ ਹੁਣ ਮੇਰੇ ਕਹਿੰਦਾ ਫਾਂਸੀ ਦੀ ਲਗਭਗ ਤਿਆਰੀ ਆ ਤੇ ਜਲਾਦ ਉਹਨਾਂ ਨੇ ਕਹਿੰਦਾ ਮੰਗਾ ਛੱਡਿਆ ਗਾ। ਜਲਾਦ ਉਹਨਾਂ ਕੋਲ ਕਹਿੰਦਾ ਮੌਜੂਦ ਬੈਠਾ, ਫਾਂਸੀ ਦੇਣੀ ਆ, ਕਦੋਂ ਦੇਣੀ ਆ, ਇਹ ਉਹਨਾਂ ਨੇ ਹੁਣ ਡਿਸਾਈਡ ਕਰਨਾ। ਤੇ ਇਹ ਜਿਹੜੇ ਬੜੇ ਵੱਡੇ ਜਿਹੜੇ ਬੋਲ ਨੇ, ਇਹ ਚਰਨਜੀਤ ਬਰਾੜ ਦੇ ਨੇ। ਅੱਗੇ ਮੈਂ ਤੁਹਾਨੂੰ ਹੋਰ ਸੁਣਾਉਣਾ ਗਾ ਕਿੱਸੇ ਇਹਨਾਂ ਦੇ, ਜਿਹੜੇ ਚਰਨਜੀਤ ਬਰਾੜ ਖਿੱਚ ਕੇ ਲਿਆਇਆ। ਚਰਨਜੀਤ ਬਰਾੜ ਨੇ ਇੱਕ ਹੋਰ ਵੱਡੀ ਗੱਲ ਦੱਸੀ ਆ। ਉਹ ਕਹਿੰਦਾ ਮੈਂ ਪਿੱਟ ਕੇ ਮਰ ਗਿਆ ਇਹਨਾਂ ਨੂੰ, ਅਕਾਲੀ ਸੁਖਬੀਰ ਬਾਦਲ ਨੂੰ ਤੇ ਇਹਨਾਂ ਦੀ ਸਾਰੀ ਪਾਰਟੀ ਨੂੰ।
ਉਹ ਸਹੁੰ ਖਾ ਕੇ ਕਹਿੰਦਾ ਕਿ ਮੈਂ ਇਹਨਾਂ ਨੂੰ ਪਿੱਟ ਕੇ ਮਰ ਗਿਆ, ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਤੇ ਭਾਈ ਸਰਬਜੀਤ ਸਿੰਘ ਖਿਲਾਫ ਦੇ, ਸਰਬਜੀਤ ਸਿੰਘ ਖਾਲਸਾ ਦੇ ਖਿਲਾਫ ਬੰਦਾ ਨਾ ਖੜਾ ਕਰੋ ਓਏ, ਨਾ ਖੜਾ ਕਰੋ। ਪਰ ਕਹਿੰਦਾ ਇਹਨਾਂ ਨੇ ਮੰਨਿਆ ਨਹੀਂ, ਕਹਿੰਦਾ ਇਹਨਾਂ ਨੇ ਬੰਦੇ ਖੜੇ ਕੀਤੇ, ਕਹਿੰਦਾ ਬੰਦੇ ਵੀ ਖੜੇ ਕਰਤੇ। ਉਸ ਤੋਂ ਬਾਅਦ ਉਹਨਾਂ ਦੀ ਅੰਮ੍ਰਿਤਪਾਲ ਸਿੰਘ ਦੀ ਕਿਰਦਾਰ ਕੁਸ਼ੀ ਤੇ ਲੱਗ ਗਏ। ਕਹਿੰਦਾ ਇਹ ਕਹਿੰਦਾ ਪਹਿਲਾਂ ਤਾਂ ਵਿਰਸਾ ਵਲਟੋਹਾ ਲੱਗਿਆ ਸੀ, ਕਹਿੰਦਾ ਉਹਨੇ ਇੰਨੀ ਕਿਰਦਾਰ ਕੁਸ਼ੀ ਕੀਤੀ ਵੀ ਮੈਂ ਜਿੱਤ ਜੂੰਗਾ। ਕਹਿੰਦਾ 5500 ਉਹਨੂੰ ਵੋਟ ਪਈ ਆ। ਉਸ ਤੋਂ ਬਾਅਦ ਕਹਿੰਦਾ ਮੈਨੂੰ ਐ ਸੀ ਚੱਲ ਕਹਿੰਦਾ ਬਾਦਲ ਸਾਹਿਬ ਨਹੀਂ ਬੋਲਦੇ, ਸੁਖਬੀਰ ਬਾਦਲ, ਕਹਿੰਦਾ ਉਹਨਾਂ ਨੇ ਬੋਲਣਾ ਸ਼ੁਰੂ ਕਰ ਦਿੱਤਾ। ਕਹਿੰਦਾ ਜਦੋਂ ਵਿਰਸਾ ਸਿੰਘ ਵਲਟੋਹਾ ਬੋਲਦਾ ਸੀ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਤਾਂ ਸਾਡੀ 5000 ਵੋਟ ਇੱਕ ਬੋਲ ਦੇ ਨਾਲ ਟੁੱਟ ਜਾਂਦੀ ਸੀ। ਜਦੋਂ ਕਹਿੰਦਾ ਸਾਡੇ ਪ੍ਰਧਾਨ ਸਾਹਿਬ ਬੋਲਦੇ ਸੀ ਸੁਖਬੀਰ ਬਾਦਲ, ਉਦੋਂ ਕਹਿੰਦਾ ਲਗਭਗ 7500 ਵੋਟ ਟੁੱਟ ਜਾਂਦੀ ਸੀ। ਕਹਿੰਦਾ ਇਹ ਲੋਕ ਵੀ ਕਹਿੰਦੇ ਨੇ, ਇਹ ਗੱਲ ਇਕੱਲੀ ਆਪਾਂ ਚਰਨਜੀਤ ਬਰਾੜ ਦੀ ਨਾ ਲਾਈਏ, ਇਹ ਲੋਕਾਂ ਨੇ ਕਿਹਾ ਸੀ ਕਿ ਜੇਕਰ ਇਹ ਦੋ ਸੀਟਾਂ ਖਡੂਰ ਸਾਹਿਬ ਤੇ ਫਰੀਦਕੋਟ ਵਾਲੀ ਛੱਡ ਦਿੰਦੇ ਆ ਤਾਂ ਅਕਾਲੀ ਦਲ ਜਿਉਂਦਾ ਰਹਿ ਸਕਦਾ ਤੇ ਅਕਾਲੀ ਦਲ ਨੂੰ ਇਹ ਕਿਹਾ ਜਾਊਗਾ ਕਿ ਇਹ ਅਣਖ ਵਾਲੀ ਪਾਰਟੀ ਆ, ਇੱਕ ਧਾਰਮਿਕ ਪਾਰਟੀ ਆ ਤੇ ਇਹਨਾਂ ਨੇ ਜਿਹੜੇ ਦੋ ਜਿਹੜੇ ਇਹ ਨੌਜਵਾਨ ਸੀ ਉਹਨਾਂ ਵਾਸਤੇ ਸੀਟਾਂ ਛੱਡੀਆਂ, ਇਹਨਾਂ ਨੇ ਇੱਕ ਵੱਡੀ ਵਫਾਦਾਰੀ ਨਿਭਾਈ ਆ। ਪਰ ਇਹਨਾਂ ਨੇ ਕਹਿੰਦਾ ਕੀਤਾ ਕੀ ਆ? ਸਭ ਤੋਂ ਪਹਿਲਾਂ ਜਦੋਂ ਆਪਣਾ ਅਜਨਾਲਾ ਥਾਣੇ ਤੋਂ ਘਟਨਾ ਤੋਂ ਬਾਅਦ ਕਹਿੰਦਾ ਇਹ ਸਾਰੇ ਬਾਦਲ ਕੇ ਕਹਿੰਦਾ ਲਾਣਾ ਪਿੱਟਿਆ, ਕਹਿੰਦਾ ਉਹਦੇ ਤੇ NSA ਲਗਾਓ, ਉਹਨੂੰ ਫੜੋ, ਉਹਨੂੰ ਜੇਲ੍ਹ 'ਚ ਡੱਕੋ, ਉਹਨੂੰ ਇਸ ਤਰ੍ਹਾਂ ਨਹੀਂ ਕਰਦੀ ਸਰਕਾਰ, ਸਰਕਾਰ ਆਏ ਆ, ਸਰਕਾਰ ਦੀ ਕੋਈ ਸੁਣਦਾ ਨਹੀਂ, ਸਰਕਾਰ ਇਹ ਫੇਲ ਹੋ ਚੁੱਕੀ ਆ, ਭਗਵੰਤ ਮਾਨ ਆ। ਕਹਿੰਦਾ ਜਦੋਂ ਇਹਨਾਂ ਨੇ NSA ਲਗਾ ਦਿੱਤੀ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜ ਦਿੱਤੇ। ਕਹਿੰਦਾ ਫਿਰ 8-9 ਮਹੀਨਿਆਂ ਬਾਅਦ ਜਦੋਂ ਇਹਨਾਂ ਨੇ ਆਖਿਆ ਵੀ ਹੁਣ ਸਾਡਾ ਕੀ ਕਰੀਏ, ਤਾਂ ਜਦੋਂ ਮੋਰਚਾ ਲੱਗਿਆ ਦਰਬਾਰ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਪਿਤਾ ਤੇ ਹੋਰ ਸੰਗਤ ਵੱਲੋਂ ਜਿਹੜਾ, ਤੇ ਉਸ ਤੋਂ ਬਾਅਦ ਕਹਿੰਦਾ ਇਹਨਾਂ ਨੇ ਫੇਰ ਕਹਿੰਦਾ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਵੀ NSA ਜਿਹੜੀ ਇਹ ਗਲਤ ਲੱਗੀ ਆ, NSA ਜਿਹੜੀ ਹਟਾਉਣੀ ਚਾਹੀਦੀ ਆ, NSA ਬਹੁਤ ਗਲਤ ਲੱਗੀ ਆ, ਨੌਜਵਾਨਾਂ ਨਾਲ ਬਹੁਤ ਧੱਕਾ ਕੀਤਾ। ਕਹਿੰਦਾ ਉਸ ਤੋਂ ਬਾਅਦ ਕਹਿੰਦਾ ਜਦੋਂ ਅੰਮ੍ਰਿਤਪਾਲ ਸਿੰਘ ਦਾ ਵੋਟਾਂ ਦਾ ਐਲਾਨ ਹੋ ਗਿਆ, ਕਹਿੰਦਾ ਇਹ ਵਿਰਸਾ ਵਲਟੋਹਾ ਪਿੱਟਣ ਲੱਗ ਗਿਆ, ਇਹ ਕਹਿੰਦਾ ਜਿਹੜਾ ਬਾਦਲ, ਸੁਖਬੀਰ ਬਾਦਲ ਪਿੱਟਣ ਲੱਗ ਗਿਆ ਜੀ, ਇਹਨੇ ਐਂ ਕਰਤਾ ਸੀ, ਇਹਨੇ ਵਾਹ ਕਰਤਾ ਸੀ, ਇਹਨੇ ਕਹਿੰਦਾ ਚੀਕ ਚੀਕ ਇਹਨਾਂ ਨੇ ਕਿਰਦਾਰ ਕੁਸ਼ੀ ਕਹਿੰਦਾ ਅੰਮ੍ਰਿਤਪਾਲ ਦੀ ਰੱਜ ਕੇ ਕੀਤੀ। ਕਹਿੰਦਾ ਫਿਰ ਕਹਿੰਦਾ ਹਾਲ ਜਿਹੜਾ ਹੋਇਆ ਗਾ ਕਹਿੰਦਾ ਉਹ ਤੁਹਾਡੇ ਕਹਿੰਦਾ ਸਾਹਮਣੇ ਆ। ਤੇ ਉਹਨੇ ਅੱਗੇ ਹੋਰ ਗੱਲ ਦੱਸੀ, ਉਹ ਵੀ ਤੁਹਾਨੂੰ ਸੁਣਾਉਣਾ ਗਾ ਮੈਂ। ਉਹ ਕਹਿੰਦਾ ਮੈਂ, ਚਰਨਜੀਤ ਬਰਾੜ ਕਹਿੰਦਾ ਮੈਂ ਨਾਇਬ ਤਹਿਸੀਲਦਾਰ ਸੀ, ਕਹਿੰਦਾ ਮੈਨੂੰ ਮਨਪ੍ਰੀਤ ਬਾਦਲ ਜਿਹੜਾ ਵੀ ਉਹ ਲੈ ਕੇ ਆਇਆ। ਮਨਪ੍ਰੀਤ ਬਾਦਲ ਤੋਂ ਬਾਅਦ ਕਹਿੰਦਾ ਸੁਖਬੀਰ ਬਾਦਲ ਆ ਗਿਆ। ਕਹਿੰਦਾ ਮੈਂ ਮਨਪ੍ਰੀਤ ਦੀ ਪਾਰਟੀ ਛੱਡਤੀ, ਚੱਲ ਮੈਂ ਸੁਖਬੀਰ ਬਾਦਲ ਨਾਲ ਕਹਿੰਦਾ ਪਾਰਟੀ ਦੇ ਵਿੱਚ ਵਗ ਗਿਆ। ਕਹਿੰਦਾ ਤੇ ਕਹਿੰਦਾ ਮੇਰਾ 30-35 ਸਾਲ ਹੋ ਗਏ ਪਾਰਟੀ ਵਿੱਚ ਰਹਿੰਦੇ, ਕਹਿੰਦਾ ਮੈਨੂੰ, ਕਹਿੰਦਾ ਮੇਰਾ ਵੀ ਹਾਲ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਜਾਂ ਦੂਜਿਆਂ ਵਰਗਾ ਇਹਨਾਂ ਨੇ ਕੀਤਾ ਗਾ, ਕਹਿੰਦਾ ਮੇਰੀ ਵੀ ਕਿਰਦਾਰ ਕੁਸ਼ੀ ਇਹਨਾਂ ਨੇ ਘੱਟ ਨਹੀਂ ਕੀਤੀ। ਕਹਿੰਦਾ ਉਹ ਕਸਮ ਖਾ ਕੇ ਕਹਿੰਦਾ, ਮੈਂ ਕਦੇ ਇਹਨਾਂ ਦੇ ਗੱਡੀ 'ਚੋਂ ਤੇਲ ਪਵਾਇਆ ਹੋਵੇ, ਕਦੇ ਵੀ ਮੈਂ ਆਪਣੀ ਜੇਬ 'ਚੋਂ ਜਾਂ ਇਹਨਾਂ ਸਰਕਾਰੀ ਖਜ਼ਾਨੇ 'ਚੋਂ, ਜਾਂ ਇਹਨਾਂ ਨੇ ਘਰ ਦਿੱਤਾ ਹੋਵੇ ਜਾਂ ਇਹਨਾਂ ਨੇ ਕੋਈ ਮੈਨੂੰ ਕੁਛ ਵੀ ਦਿੱਤਾ ਹੋਵੇ। ਅੱਗੇ ਹੋਰ ਤੈਨੂੰ ਚੱਲਦੇ ਹਾਂ। ਉਹ ਕਹਿੰਦਾ ਸੁਖਬੀਰ ਬਾਦਲ ਨੂੰ ਅਸੀਂ ਕਿਹਾ ਸੀ, ਬਹੁਤ ਮਿੰਨਤਾਂ ਕੀਤੀਆਂ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਤੂੰ ਜਿਹੜਾ ਵਿਰਸਾ ਸਿੰਘ ਵਲਟੋਹੇ ਨੂੰ ਜਿਹੜਾ ਖੜ੍ਹਾ ਕੀਤਾ, ਇਹ ਤੈਨੂੰ ਹਰਜਾਨਾ ਭੁਗਤਣਾ ਪਊਗਾ। ਕਹਿੰਦਾ ਵਿਰਸਾ ਸਿੰਘ ਵਲਟੋਹਾ ਦਾ ਚਾਰੇ ਕਹਿੰਦਾ ਲੱਤਾਂ ਹੱਥ ਪੈਰ ਚੱਕ ਕੇ ਆਉਂਦਾ ਸੀ, ਕਹਿੰਦਾ ਮੈਂ ਤਾਂ ਵੱਡੇ ਫਰਕ ਦੇ ਨਾਲ ਜਿੱਤੂਗਾ, ਵੱਡੇ ਮੈਨੂੰ ਕੌਣ ਆ। ਚਰਨਜੀਤ ਬਰਾੜ ਨੇ ਕਿਹਾ, ਕਹਿੰਦਾ ਕਿ ਜੇ ਸਾਡੀ ਪਾਰਟੀ ਦੇ ਵਿੱਚ, ਕਿਹਾ ਉਹਨੇ, ਕਹਿੰਦਾ ਅਕਾਲੀ ਦਲ ਪਾਰਟੀ ਦੇ ਵਿੱਚ ਵੱਡੀਆਂ ਵੱਡੀਆਂ ਗਿਰਝਾਂ ਬੈਠੀਆਂ ਨੇ, ਕਹਿੰਦਾ ਉਹ ਮਾਸ ਨੋਚਦੀਆਂ ਨੇ, ਕਹਿੰਦਾ ਇੱਕ ਦੂਜੇ ਬੰਦਿਆਂ ਦਾ, ਜਦੋਂ ਕਹਿੰਦਾ ਜਮਾਂ ਮਾਸ ਨੋਚ ਲੈਂਦੀਆਂ ਨੇ, ਕਹਿੰਦਾ ਫੇਰ ਉਹ ਸੜਦੀਆਂ ਨੇ। ਕਹਿੰਦਾ ਤੇ ਕਹਿੰਦਾ ਹੁਣ ਮੇਰਾ ਇਹੀ ਬੰਦੇ, ਕਹਿੰਦਾ ਵਿਰਸਾ ਸਿੰਘ ਵਲਟੋਹੇ ਵਰਗੇ ਜਾਂ ਇੱਕ ਦੋ ਦਾ ਹੋਰ ਨਾਮ ਲੈਤਾ, ਨਵੇਂ ਕੋਈ ਆਏ ਨੇ, ਕਹਿੰਦਾ ਇਹ ਗਿਰਝਾਂ ਨੇ, ਕਹਿੰਦਾ ਮੇਰਾ ਹੁਣ ਮਾਸ ਖਾਣ ਤੇ ਲੱਗੀਆਂ ਨੇ, ਕਹਿੰਦਾ ਹੁਣ ਮੇਰਾ ਮਾਸ ਖਾ ਕੇ ਕਹਿੰਦਾ ਮੇਰਾ ਹੁਣ ਸਿਆਸੀ ਕਤਲ ਕਰਨਗੇ। ਕਹਿੰਦਾ ਕਤਲ ਕਹਿੰਦਾ ਮੇਰਾ ਅੱਜ ਹੋ ਜੇ, ਕੱਲ੍ਹ ਹੋ ਜੇ, ਸਵੇਰ ਹੋ ਜੇ, ਕਹਿੰਦਾ ਇਹ ਕਹਿੰਦਾ ਮੈਨੂੰ ਲੱਗਦਾ ਕਿ ਇਹ ਹੋਣਾ ਹੀ ਹੋਣਾਗਾ। ਅੱਗੇ ਚਰਨਜੀਤ ਬਰਾੜ ਹੋਰ ਕੀ ਆਪਣਾ ਬੋਲਦਾਗਾ, ਉਹਨਾਂ ਨੇ ਕਿਹਾ ਕਿ ਪ੍ਰਧਾਨ ਸਾਹਿਬ ਨੂੰ ਆਪਾਂ ਬਦਲ ਦਈਏ। ਕਹਿੰਦਾ ਮੈਂ ਸੁਝਾਅ ਹੀ ਦਿੱਤਾ ਸੀ ਇਕੱਲਾ। ਸੁਖਬੀਰ ਬਾਦਲ ਤਾਂ ਕਹਿੰਦਾ ਉੱਚੀ ਉੱਚੀ ਰੌਲਾ ਲੱਗ ਗਿਆ ਪਾਉਣ, ਕਹਿੰਦਾ ਕੌਣ ਹੁੰਦਾ ਮੈਨੂੰ, ਕੌਣ ਜੰਮਿਆ, ਕਹਿੰਦਾ ਮੈਨੂੰ ਪ੍ਰਧਾਨਗੀ ਤੋਂ ਬਦਲਣ ਲਈ। ਕਹਿੰਦਾ ਉਹਦਾ ਹੱਥ ਖੜ੍ਹੇ ਖੜ੍ਹ ਕੇ ਕਹਿੰਦਾ ਐਂ ਲੱਗ ਗਿਆ ਜਿਵੇਂ ਕਮਲਿਆਂ ਵਾਂਗੂ ਹੱਥ ਮਾਰਦਾ ਹੁੰਦਾ। ਕਹਿੰਦਾ ਮੈਂ ਆਖਿਆ ਪ੍ਰਧਾਨ ਸਾਹਿਬ ਇੰਨਾ ਤੱਤਾ ਨਾ ਹੋ, ਮੈਂ ਤਾਂ ਇੱਕ ਸੁਝਾਅ ਦਿੱਤਾ ਗਾ, ਬੀਬਾ ਹਰਸਿਮਰਤ ਕੌਰ ਨੂੰ ਬਣਾ ਲਓ, ਢੀਂਡਸਾ ਪਰਿਵਾਰ ਨੂੰ ਬਣਾ ਲਓ, ਚੰਦੂ ਮਾਜਰੇ ਨੂੰ ਬਣਾ ਲਓ, ਜਾਂ ਧਾਮੀ ਸਾਹਿਬ ਨੇ ਜਿਹੜਾ ਕਹਿੰਦਾ ਉਹਨਾਂ ਨੂੰ ਬਣਾ ਲਓ। ਕਹਿੰਦਾ ਮੈਂ ਤਾਂ ਚਾਰ ਪੰਜ ਜਣਿਆਂ ਦੇ ਨਾਮ ਦਿੱਤੇ ਸੀ, ਕਹਿੰਦਾ ਮੈਂ ਤਾਂ ਇੱਕ ਸੁਝਾਅ ਦਿੱਤਾ ਸੀ, ਪਰ ਕਹਿੰਦਾ ਉਸ ਦਿਨ ਤੋਂ ਕਹਿੰਦਾ ਮੇਰੇ ਇਹ ਮਗਰ ਪੈ ਗਿਆ ਸੁਖਬੀਰ ਬਾਦਲ। ਕਹਿੰਦਾ ਵੀ ਮੈਨੂੰ ਕਹਿੰਦਾ ਇਹ ਕੌਣ ਹੁੰਦਾ ਗਾ ਸੁਝਾਅ ਦੇਣ ਵਾਲਾ। ਅੱਗੇ ਉਹਨੇ ਤੀਜੀ ਗੱਲ ਕੀਤੀ, ਕਹਿੰਦਾ ਜਿਹੜੀ ਮਾਫੀ ਦਿੱਤੀ ਹੈ, ਕਹਿੰਦਾ ਇਹ ਵੀ ਇਹਨਾਂ ਦਾ ਗਲੇ ਦਾ ਜਿਹੜਾ ਆਪਾਂ ਕਹਿੰਦੇ ਹੱਡੀ ਆ, ਉਹਦਾ ਇਹ ਕਾਰਨ ਬਣਿਆ। ਕਹਿੰਦਾ ਮਾਫੀ ਦੇਣੀ, ਕਹਿੰਦਾ ਜੋ ਕੁਛ ਹੋਇਆ, ਕਹਿੰਦਾ ਹੁਣ ਮੈਂ ਹਾਲੇ ਬੋਲ ਨਹੀਂ ਸਕਦਾ, ਪਰ ਅਕਾਲ ਤਖਤ ਦੇ ਕਹਿੰਦਾ ਜਥੇਦਾਰ ਨੇ ਮਾਫੀ ਦਿੱਤੀ ਆ, ਕਹਿੰਦਾ ਉਹਨੇ ਕਿਵੇਂ ਵਾਪਸ ਲਿੱਤੀ ਆ ਉਹ ਵੀ ਸਾਨੂੰ ਸਾਰਾ ਪਤਾ ਵੀ ਕਿਹਦੇ ਕਹਿਣ ਤੇ ਦਿੱਤੀ ਆ, ਕਿਹਨੇ ਵਾਪਸ ਲੈਤੀ ਆ। ਕਹਿੰਦਾ ਇਹਨਾਂ ਦਾ ਜਿਹੜਾ ਬੇੜਾ ਗਾ, ਕਹਿੰਦਾ ਲਗਭਗ ਕਹਿੰਦਾ ਉਹ ਗਰਕ ਤਾਂ ਹੋ ਹੀ ਗਿਆ। ਕਹਿੰਦਾ ਮੈਨੂੰ ਨਹੀਂ ਲੱਗਦਾ ਕਿ ਅਕਾਲੀ ਦਲ ਹੁਣ ਮੁੜ ਕੇ ਉੱਠ ਖੜੂਗਾ, ਸੁਰਜੀਤ ਹੋ ਜਾਊਗਾ। ਤੇ ਚਰਨਜੀਤ ਬਰਾੜ ਦੀਆਂ ਕਹੀਆਂ ਗੱਲਾਂ ਇਹ ਧਿਆਨ ਨਾਲ ਸੁਣਨੀਆਂ ਪੈਣਗੀਆਂ ਸ਼੍ਰੋਮਣੀ ਅਕਾਲੀ ਦਲ ਬਾਦਲ ਕਿਆਂ ਨੂੰ।
ਤੇ ਉਹਨਾਂ ਨੇ ਬੜਾ ਜੇ ਗੁੱਝੇ ਭੇਤ ਤੁਹਾਨੂੰ ਮੈਂ ਦੱਸਣੇ ਆ ਕਿ ਇਹਨਾਂ ਦੇ ਵਿੱਚ ਕੀ ਕੁਝ ਹੋ ਰਿਹਾ ਤੇ ਕੀ ਕੁਝ ਹੋਵੇਗਾ, ਤੇ ਇਹ ਆਉਣ ਵਾਲਾ ਦੱਸੇਗਾ ਵਕਤ। ਉਦੋਂ ਤੱਕ ਦੇ ਨੂੰ ਮੈਨੂੰ ਦਿਓ ਇਜਾਜ਼ਤ। ਜੇ ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ, ਚੰਗੀ ਲੱਗੀ ਕਮੈਂਟ ਕਰਨਾ, ਆਪਣੇ ਕਮੈਂਟ ਲਿਖਣੇ ਨਾ ਭੁੱਲੋ। ਜੋ ਵੀ ਤੁਹਾਨੂੰ ਲੱਗਦਾ ਕਮੈਂਟ, ਤੁਹਾਡੀ ਸੋਚ ਮੁਤਾਬਕ, ਤੁਹਾਡੀ ਜ਼ਮੀਰ ਮੁਤਾਬਕ ਕਮੈਂਟ ਲਿਖ ਲਓ ਆਪਣੇ। ਜੇ ਮੇਰੀਆਂ ਕਹੀਆਂ ਗੱਲਾਂ ਮੈਂ ਆਪਣੇ ਮੂੰਹੋਂ ਨਹੀਂ ਕਹੀਆਂ, ਇਹ ਉਹਨਾਂ ਦੀ ਪਾਰਟੀ ਦਾ ਇੱਕ ਜਿਹੜਾ ਐਸਓਡੀਓ ਸੀ ਜਿਹੜਾ ਚਰਨਜੀਤ ਬਰਾੜ, ਜਿਹੜਾ ਬਹੁਤ ਨੇੜਲਾ ਸੀ ਜਿਹੜਾ ਸੁਖਬੀਰ ਬਾਦਲ ਦੇ, ਇਹ ਉਹਦੀਆਂ ਗੱਲਾਂ ਕਹੀਆਂ ਨੇ। ਉਹੀ ਗੱਲਾਂ ਮੈਂ ਤੁਹਾਨੂੰ ਜਿਹੜੀਆਂ ਕਹੀਆਂ ਸੁਣਾ ਦਿੱਤੀਆਂ ਨੇ। ਹੁਣ ਫੈਸਲਾ ਇਹ ਤੁਸੀਂ ਕਰਨਾ ਕਿ ਬਾਦਲ ਕਿਆਂ ਵੱਲੋਂ ਸੱਚਮੁੱਚ ਹੀ ਜਿਹੜਾ ਹੈਗਾ ਇੰਨਾ ਪਾਪ, ਇੰਨਾ ਦੁਰਦਸ਼ਾ ਲੋਕਾਂ ਦੇ ਨਾਲ ਕੀਤੀ ਜਾਂਦੀ ਆ। ਤੇ ਅਜੇ ਤਾਂ ਤੁਹਾਨੂੰ ਮੈਂ ਅਜੇ ਵੀਡੀਓ ਹੋਰ ਲੈ ਕੇ ਆਉਂਗਾ, ਉਹਦੇ ਵਿੱਚ ਕੱਢੂੰਗਾ ਵੱਡੇ ਵੱਡੇ ਸਬੂਤ, ਵੱਡੇ ਵੱਡੇ ਤੱਥ, ਇਹਨਾਂ ਨੇ ਜਿਹੜਾ ਜ਼ੁਲਮ ਕੀਤਾ ਉਹ ਕੀ ਕੀਤਾ ਤੇ ਕਿਵੇਂ ਕੀਤਾ, ਤੇ ਆਉਣ ਵਾਲਾ ਤੇ ਤੁਸੀਂ ਵੇਖ ਕੇ ਉਸ ਵੀਡੀਓ ਨੂੰ ਵੀ ਹੱਲ ਜਾਓਗੇ। ਤੇ ਤੁਸੀਂ ਇਸ ਵੀਡੀਓ ਨੂੰ ਚੰਗੀ ਲੱਗੀ ਤਾਂ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।